ਸੁਪਨੇ ਦੇ ਵਿੱਚ ਮਿਲੀ ਸਹੇਲੀ, ਉਹਨੇ ਦਿਲ ਦਾ ਹਾਲ ਸੁਣਾਇਆ। ਸੁਣ ਕੇ ਉਸਦੀ ਹੱਡ-ਬੀਤੀ ਫਿਰ ਹੰਝੂਆਂ ਦਾ ਹੜ੍ਹ ਆਇਆ। ਕਹਿੰਦੀ ਮੇਰੇ ਵਿਆਹ ਨੇ ਮਾਪਿਆਂ ਸਿਰ ਕਰਜ਼ਾ ਚੜ੍ਹਾਇਆ। ਸਭ ਕੁਝ ਦਿੱਤਾ ਬਾਬਲ ਮੇਰੇ, ਜੋ ਸੀ ਦਾਜ ਦੇ ਵਿੱਚ ਗਿਣਾਇਆ। ਜਦ ਉਹਦੇ ਘਰ ਪਹੁੰਚੀ ਡੋਲੀ, ਕਹਿੰਦਾ ਏਸੀ ਕਿਉਂ ਨਾ ਆਇਆ? ਮੇਰੀ ਸੱਸ ਤੇ ਨਣਦਾਂ ਨੇ ਵੀ ਕਈ ਦਿਨ ਵਾਹਵਾ ਨੱਕ ਚੜ੍ਹਾਇਆ। ਕੁਝ ਦਿਨ ਪਿੱਛੋਂ ਉਸਨੇ ਮੇਰੇ ਪੇਕੇ ਜਾਣ ਦਾ ਮਨ ਬਣਾਇਆ। ਚਾਈਂ-ਚਾਈਂ ਉਸ ਨਾਲ ਜਾ ਮੈਂ ਬਾਬਲ ਦਾ ਦਰ ਖੜਕਾਇਆ। ਦੇਖ ਕੇ ਮੇਰੇ ਮਾਪਿਆਂ ਨੇ ਮੈਨੂੰ ਘੁੱਟ ਕੇ ਗਲ ਨਾਲ ਲਾਇਆ। ਰਾਤ ਨੂੰ ਰੋਟੀ ਪਿੱਛੋਂ ਮਾਹੀਆ ਫਰਿੱਜ 'ਚੋਂ ਕੋਕ ਮੰਗਾਇਆ। ਅੱਖ ਬਚਾ ਕੇ ਮੈਥੋਂ ਉਸਨੇ ਹੱਥੀਂ ਕੋਕ 'ਚ ਜ਼ਹਿਰ ਮਿਲਾਇਆ। ਮਿੱਠੀਆਂ-ਮਿੱਠੀਆਂ ਮਾਰ ਕੇ ਗੱਲਾਂ ਮੈਨੂੰ ਸਾਰਾ ਕੋਕ ਪਿਆਇਆ। ਮੈਂ ਉਹਦੀਆਂ ਅੱਖਾਂ ਮੂਹਰੇ ਤੜਫਣ ਲੱਗੀ, ਉਹਨੂੰ ਰਤਾ ਤਰਸ ਨਾ ਆਇਆ। ਬਚਣੇ ਦੀ ਮੈਂ ਕੋਸ਼ਿਸ਼ ਕੀਤੀ, ਉਹਨੇ ਅੰਦਰੋਂ ਤਾਲਾ ਲਾਇਆ। ਮੇਰੇ ਆਖਿਰ ਸਾਹ ਜਦ ਟੁੱਟਦੇ ਦੇਖੇ, ਫਿਰ ਉਸਨੇ ਰੌਲਾ ਪਾਇਆ। ਸੁਣ ਕੇ ਰੌਲਾ ਭੱਜੇ ਆਏ ਮੇਰੇ ਮਾਪੇ, ਉਹਨਾਂ ਰਤਾ ਬਿੰਦ ਨਾ ਲਾਇਆ। ਕਹਿੰਦਾ ਮੈਨੂੰ ਤਾਂ ਇੰਜ ਲੱਗਦਾ ਇਹਨੂੰ ਕੋਈ ਚੱਕਰ-ਚੁੱਕਰ ਆਇਆ। ਜੱਗੋ ਤੇਰ੍ਹਵੀਂ ਕਰ ਗਿਆ ਚੰਦਰਾ, ਮੈਨੂੰ ਮਾਪਿਆਂ ਦੇ ਘਰ ਹੀ ਮਾਰ ਮੁਕਾਇਆ। ਅੱਜ ਵੀ ਟਹਿਕਦੇ ਉਹ ਫੁੱਲ ਬੂਟੇ, ਜਿਨ੍ਹਾਂ ਨੂੰ ਮੈਂ ਬਾਬਲ ਵਿਹੜੇ ਹੱਥੀਂ ਲਾਇਆ। ਪਰ ਦੇਖ ਨਹੀਂ ਹੁੰਦਾ ਚਿਹਰਾ ਮੇਰੇ ਬਾਬਲ ਦਾ, ਜੋ ਹੁਣ ਰਹਿੰਦਾ ਏ ਮੁਰਝਾਇਆ। ਸਭ ਕੁਝ ਸੁਣ ਕੇ ਅੱਖ ਖੁੱਲ੍ਹ ਗਈ ਮੇਰੀ, ਜਦ ਮੈਂ ਉਹਦੇ ਮੋਢੇ 'ਤੇ ਹੱਥ ਲਾਇਆ। ਸਮਝ ਨਾ ਆਇਆ ਕਿੱਥੇ ਗੁੰਮ ਹੋ ਗਿਆ, ਪਲਾਂ ਦੇ ਵਿੱਚ ਹੀ ਉਹ ਤਾਂ ਸੀ ਇੱਕ ਸਾਇਆ। ਉਸ ਦੀ ਦੁੱਖਾਂ ਭਰੀ ਕਹਾਣੀ ਨੂੰ ਮੈਂ ਉਸ ਵੇਲੇ ਸ਼ਬਦਾਂ ਦਾ ਜਾਮਾ ਪਾਇਆ। ਮੇਰੇ ਕੱਲੇ-ਕੱਲੇ ਸ਼ਬਦ ਨੇ ਫਿਰ ਇਕੱਠੇ ਹੋ ਰੱਬ ਨੂੰ ਵਾਸਤਾ ਪਾਇਆ। ਜਦ ਬਾਬਲ ਨੇ ਧੀ ਹੀ ਦੇ ਦਿੱਤੀ, ਉਸ ਕੋਲ ਬਚਿਆ ਕੀ ਸਰਮਾਇਆ? ਦੱਸੀਂ ਵੇ ਮੇਰੇ ਡਾਢਿਆ ਰੱਬਾ, ਵੇ ਕਾਹਨੂੰ ਚੰਦਰਾ ਦਾਜ ਬਣਾਇਆ, ਵੇ ਕਾਹਨੂੰ ਚੰਦਰਾ ਦਾਜ ਬਣਾਇਆ।